ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਭਿਆਨਕ ਬੱਸ ਹਾਸੀ ਦੀਆਂ ਜਿੱਥੇ ਇੱਕ બસ ਹਾਦਸਾ ਗ੍ਰਸਤ ਹੋ ਗਈ ਹੈ ਇਹ ਪੂਰਾ ਹਾਦਸਾ ਵਾਪਰਿਆ ਹੈ ਮੁਕੇਰੀਆਂ ਤੋਂ ਗੁਰਦਾਸਪੁਰ ਜਾਣ ਵਾਲੇ ਰੋਡ ਤੇ ਜਿੱਥੇ ਇੱਕ ਬਸ ਤੇ ਬੋਰ ਕਰਨ ਵਾਲੀ ਮਸ਼ੀਨ ਦੀ ਟੱਕਰ ਹੋਈ ਤੇ ਭਿਆਨਕ ਐਕਸੀਡੈਂਟ ਹੋ ਗਿਆ ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਜਾਇਆ ਗਿਆ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਉਥੇ ਅਫਰਾ ਫਰੀ ਮਚ ਗਈ ਹੈ ਹਾਲਾਂਕਿ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਜਿਹੜੀ ਬੋਧ ਕਰਨ ਵਾਲੀ ਮਸ਼ੀਨ ਸੀ ਜੋ ਉਸ ਨੂੰ ਚਲਾ ਰਿਹਾ ਸੀ ਮੌਕੇ ਤੋਂ ਉਹ ਚਾਲਕ ਵੀ ਫਰਾਰ ਹੋ ਗਿਆ ਕਿਉਂਕਿ ਬੇਅਦਬ ਪਿਆਨਕ ਹਾਦਸਾ ਵਾਪਰਿਆ ਹਾਲਾਂਕਿ ਇਸ ਬਾਬਤ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਹੈ ਕਿ ਕਿੰਨੀਆਂ ਸਵਾਰੀਆਂ ਸਵਾਰ ਸੀ ਜਾਂ ਕਿੰਨੇ ਲੋਕ ਇਸ ਵਿੱਚ ਜ਼ਖਮੀ ਹੋਏ ਨੇ ਪਰ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਹਾਲਤ ਗੰਭੀਰ ਹੈ ਇਸ ਪੂਰੇ ਹਾਦਸੇ ਦੇ ਵਿੱਚ ਇਹ ਹਾਦਸਾ ਬੱਸ ਆ ਰਹੀ ਸੀ ਆਪਣੀ ਮਕੇਰੀਆਂ ਤੋਂ ਗਰਦਾਸਪੁਰ ਜਾ ਰਹੀ ਸੀ ਇੱਕ ਬੋਰਾ ਵਾਲੀ ਮਸ਼ੀਨ ਆ ਰਹੀ ਸੀ ਜੀ ਉਹ ਜਾ ਰਹੀ ਮਕੇਰੀਆਂ ਨੂੰ ਗੱਡੀ ਸਾਰੀ ਕ੍ਰਾਸ ਕਰਤੀ ਜਿਸ ਨਾਲੇ ਅਚਾਨਕ ਜਿਹੜੀ ਪਿਛਲੇ ਬੰਨੇ ਹੋ ਟੱਕਰ ਲੱਗੀ ਆ ਕਿਸੇ ਕਾਰਨ ਕਰਕੇ ਜਾਂ ਗੱਡੀ ਤੇਜ਼ ਹੋ ਸਕਦੀ ਹੈ ਉਹਦੇ ਕਾਰਨ ਜਿਹੜੀ ਆ ਕਾਫੀ ਗੱਡੀ ਜਿਹੜੀ ਵਿੱਚ ਅੰਦਰੂ ਡੈਮੇਜ ਹੋ ਗਿਆ ਜਿਸ ਦੇ ਨਾਲੇ ਦੋਹਾਂ ਬੰਦੇ ਦੀ ਮੌਤ ਹੋ ਗਈ ਮੌਕੇ ਦੇ ਉੱਤੇ ਇਹਨਾਂ ਬੰਦਿਆਂ ਦਾ ਅਜੇ ਪਤਾ ਕੀਤਾ ਜਾ ਰਿਹਾ ਵਾ ਕਿੱਥੇ ਦੇ ਆ ਕੇ ਕਿੱਥੇ ਦੇ ਨਹੀਂ ਇਹਨਾਂ ਦੇ ਜੱਟ ਬਾਡੀ ਜਿਹੜੀ ਹੈ ਬੱਸੀ ਭਲਾਸਾਉਂ ਮੋਰਚੀ ਦੇ ਵਿੱਚ ਪਛਾਣਤੀ ਗਈ ਹੈ ਹਾਸੇ ਦੇ ਕਾਰਨਾਂ ਦਾ ਕੀ ਹਾਸੇ ਦੇ ਕਾਰਨਾਂ ਦਾ ਜੀ ਇਹਨਾਂ ਜੀ ਪਤਾ ਕਰਾਂਗੇ ਜੀ ਪੂਰਾ ਤਾਂ ਪਤਾ ਨਹੀਂ ਲੱਗਾ ਹਜੇ ਤੱਕ ਇਹ ਡਰਾਈਵਰ ਵੀ ਮੌਕੇ ਤੋਂ ਫਰਾਰ ਹੈ ਤੇ ਦੂਜਾ ਵੀ ਫਰਾਰ ਹੈ ਸਵਾਰੀਆਂ ਹੋਰ ਕੋਈ ਜ਼ਖਮੀ ਹੋਈਆਂ ਸਵਾਰੀਆਂ ਬਾਕੀ ਬਚ ਗਈਆਂ ਜੀ ਪਿਛਲੇ ਸਾਈਡ ਦੋਨੋਂ ਬੈਠੇ ਸੀ ਦੋਨੋਂ ਲੜਕੇ ਜਿਹੜੀ ਮੌਕੇ ਤੋਂ ਮੌਤ ਹੋ ਗਈ ਹੈ ਇਹਨਾਂ ਦੇ ਡੈੱਡ ਬਾਡੀ ਉਹ ਮੋਰਚੀ ਪਛਾਣਤੀ ਗਈ ਹੈ